ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਅੱਜ ਜਦੋਂ ਸਵੇਰੇ ਅਸੀਂ ਉੱਠੇ, ਮਾਹੌਲ ਗਰਮੋ ਗਰਮੀ ਹੋਇਆ ਵਾ ਸੀਗਾ, ਪਤਾ ਨਹੀਂ ਕਾਹਤੇ ਹਰ ਪਾਸੇ ਤੇ ਸੇਕ ਹੀ ਸੇਕ ਵੱਜ ਰਿਹਾ ਸੀਗਾ। ਉਹ ਇਸ ਕਰਕੇ ਕਿਉਂਕਿ ਅੱਜ ਸਵੇਰੇ ਸੱਜਰੇ ਮੰਮੀ ਤੇ ਪਾਪਾ ਜੀ ਦੀ ਥੋੜੀ ਜਿਹੀ ਕਿਸੇ ਗੱਲ ਪਿੱਛੇ ਬਹਿਸ ਹੋ ਗਈ, ਕਹਿ ਦੋ ਕਿ ਖੜਕ ਗਈ। ਤੇ ਮੈਂ ਹੁਣ ਤੁਹਾਨੂੰ ਕਿਆ ਦੱਸਣਾ, ਇਹ ਤੁਹਾਨੂੰ ਆਪੇ ਦੱਸਣਗੇ ਇਹ ਆਪਣੀ ਜ਼ੁਬਾਨੀ। ਤੇ ਜੀ ਸਭ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਵੀ ਤੁਸੀਂ ਇੰਨਾ ਜ਼ਿਆਦਾ ਬਲੌਗਸ ਨੂੰ ਪਿਆਰ ਦੇ ਰਹੇ ਹੋ, ਹਨਾ। ਵਿੱਚ ਨੂੰ ਜਦੋਂ ਅਸੀਂ ਮਾਰਨਿੰਗ ਟਾਈਮ ਬਲੌਗਸ ਹੁੰਦੇ ਸੀ, ਅਪਲੋਡ ਕਰਦੇ ਸੀਗੇ ਤੇ ਇੰਨੇ ਵਿਊ ਨਹੀਂ ਸੀ ਆਉਂਦੇ, ਪਰ ਹੁਣ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਫੇਰ ਦੋ ਟਾਈਮ ਬਲੌਗਸ ਪਾਇਆ ਕਰਾਂਗੇ, ਠੀਕ ਹੈ, ਵੀ ਕਰਾਂਗੇ ਕੁਛ ਨਾ ਕੁਛ। ਤੇ ਹੁਣ ਕਰਦੇ ਹਾਂ ਜੀ ਫਿਰ ਸਟਾਰਟਿੰਗ ਆਪਣੇ ਬਲੌਗ ਦੀ। ਤੇ ਭਾਈ ਬਾਕੀ ਜਿੰਨੇ ਵੀ ਦੁਨੀਆ ਦੇ ਵਿੱਚ ਵੱਸਦੇ ਹੈਂ ਆਪਣੇ ਸਾਰੇ ਸਾਨੂੰ ਪਿਆਰ ਕਰਨ ਵਾਲੇ ਆ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ, ਕਿਉਂਕਿ ਹੁਣ ਠੰਡ ਦਾ ਮੌਸਮ ਹੈ ਤੇ ਆਪਣਾ ਭਾਈ ਬਚਾਅ ਰੱਖੋ, ਠੀਕ ਹੈ। ਅਸੀਂ ਵੀ ਬਚ ਕੇ ਰਹਾਂਗੇ, ਤੁਸੀਂ ਵੀ ਬਚ ਕੇ ਰਹੋ, ਹੈ ਨਾ। ਵੈਸੇ ਤਾਂ ਤੁਸੀਂ ਸਭ ਸਮਝਦਾਰ ਹੋ ਤੇ ਤੁਹਾਨੂੰ ਕਹਿਣ ਦੀ ਤਾਂ ਕਿਆ ਲੋੜ ਆ, ਪਰ ਵਿੱਚ ਕਈ ਜਿਹੜੇ ਬੈਠੇ ਆ ਸਾਨੂੰ ਉਹ ਵੀ ਚਾਹੁੰਦੇ ਹੀ ਆ, ਤਾਂ ਹੀ ਸਾਡੇ ਖਿਲਾਫ ਥੋੜਾ ਜਿਹਾ ਬੋਲਦੇ ਆ। ਉਹਨਾਂ ਨੇ ਇਹ ਗੱਲ ਕਹਿਣੀ ਵੀ ਦੱਸ ਇਹਨੂੰ ਜ਼ਿਆਦਾ ਪਤਾ ਵੀ ਠੰਡ ਆ, ਠੀਕ ਹੈ, ਸਾਰੀ ਦੁਨੀਆ ਨੂੰ ਪਤਾ ਤਾਂ ਹੈਗਾ ਠੰਡ ਆ ਵੀ ਅਸੀਂ ਬਚ ਕੇ ਰਹਿਣਾ। ਸੋ ਇਸ ਕਰਕੇ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਪਹਿਲਾਂ ਤਾਂ ਮੰਮੀ ਦੀ ਜ਼ੁਬਾਨੀ ਸੁਣਦੇ ਆ ਵੀ ਅੱਜ ਗਰਮੋ ਗਰਮ ਕਾਹਤੇ ਹੋਏ ਵੇ ਤੇ ਕਿਆ ਚੱਕਰ ਹੋਇਆ ਪਤਾ ਨਹੀਂ ਤਾਂ ਅੱਗੇ ਠੰਡੇ ਹੋ ਜਾਂਦੇ ਆ। ਅੱਜ ਤਾਂ ਪਾਪਾ ਜੀ ਨੇ ਵੀ ਫੱਟੇ ਚੱਕੇ ਹੋਏ ਤੇ ਜੇ ਪਤਾ ਲੱਗਦਾ, ਬਹੁਤ ਔਖੇ ਅਸੀਂ ਕੰਟਰੋਲ ਕਰੇ ਆ। ਚਲੋ ਹੁਣ ਮੈਂ ਕਰਦੀ ਆ ਜੀ ਬੈਕ ਕੈਮਰਾ ਔਨ, ਮਿਲਦੇ ਆ ਮੰਮੀ ਨੂੰ। ਆ ਸਾਡੀ ਮੰਮੀ ਅੱਜ ਏ ਬੀ ਸੀ ਪੜ੍ਹ ਰਹੇ ਨੇ। ਬੁਲਾਇਓ ਜੀ ਫਤਿਹ।
ਉਹ ਹਸਾ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਨਹੀਂ ਨਹੀਂ ਨਹੀਂ।
ਤੇ ਪਹਿਲਾਂ ਮੈਨੂੰ ਆਏਂ ਦੱਸੋ, ਅੱਜ ਤੁਸੀਂ ਬੀਪੀ ਕਾਹਤੇ ਵਧਾਇਆ ਪਤਾ ਜੀ?
ਬੀਬੀ ਕਹਿੰਦੇ ਵਧਾਉਣਾ, ਵਧਾਣੇ ਵਾਸਤੇ ਵਧਾ ਦਿੰਦੇ ਆ ਬੈਠੇ ਅਮ, ਤਾਂ ਹੀ ਵੱਧ ਜਾਂਦਾ। ਹੋਰ ਕਿਆ।
ਆਹ ਦੇਖੋ ਜੀ, ਆਹ ਵੇਖੋ ਸਾਹਮਣੇ ਬੈਠਾ ਬੰਦਾ ਅੱਜ ਇੱਕ ਹੱਸੀ ਤਾਂ ਜਾਣਾ ਪਾਪਾ ਜੀ ਨੇ, ਪਰ ਅੱਜ ਜੋੜੀ ਦੂਰ ਦੂਰ ਆ।
ਇਹੀ ਗੱਲਾਂ ਪਿੱਛੇ ਤਾਂ ਮੈਨੂੰ ਗੁੱਸਾ ਆਉਂਦਾ ਏ।
ਕਾਹਤੇ?
ਹੋਰ ਕਿਆ, ਉਹੀ ਰੌਲਾ ਪਾਈ ਜਾਣਾ, ਬਗੈਰ ਮਤਲਬ ਦੇ ਰੌਲੇ ਪਾਈ ਜਾਂਦੇ ਆ।
ਨਹੀਂ ਗੱਲ ਕਿਆ ਹੋਈ, ਤੁਸੀਂ ਗੱਲ ਤਾਂ ਦੱਸੋ।
ਹੈਂ, ਗੱਲ ਕਿਆ ਹੋਈ ਦੱਸ ਹੁਣ? ਜੇ ਚ ਕੋਈ ਕੰਮ ਨੂੰ ਕਹਿ ਦੋ ਤਾਂ ਤੂੰ ਕਰ ਲੈ, ਤੂੰ ਕਰ ਲੈ। ਹੁਣ ਦੱਸ, ਮੈਸਾਂ ਚੋਣ ਵੀ ਜਦ ਮੈਸਾਂ ਚੋਣੀ ਜਦ ਤੱਕ ਕਦੇ ਸਿੱਖੇ ਨਹੀਂ ਹੈਗੇ।
ਹੂੰ ਹੂੰ
ਕਦੇ ਸਿੱਖੇ ਨਹੀਂ ਮੈਸਾਂ ਚੋਣੀ ਆ। ਜੇ ਜਾਣਾ ਤਾਂ ਚੱਲ ਗਿਆ ਦੇਖ ਲੈ ਮੈਂ ਚੋਣੀ ਵੀ। ਮਾੜਾ ਮੋਟਾ ਤਾਂ ਬੰਦਾ ਕੁਛ ਨਾ ਕੁਛ ਸਿੱਖ ਲਵੇ।
ਅੱਛਾ,
ਹੈਂ, ਕੁਛ ਨਹੀਂ ਸਿੱਖਿਆ ਮੈਸਾਂ ਚੋਣੀਆਂ ਜਾਂ ਵੀ ਜਾਣਾ ਕਿਤੇ ਮੈਸ ਲਿਆਉਣ।
ਲੈ ਆ ਗਏ ਜਵਾਬ ਦੇਣ।
ਹਾਂ,
ਸੇਠਾ ਮੈਂ ਦੇਖ ਕੇ ਲੜ ਲਿਆ ਕੇ ਬੰਦ ਨਹੀਂ ਹੁੰਦਾ ਸੁੱਕੀ ਹੈ।
ਹਾਂ ਲੈ ਲਿਆ ਕੇ ਬਾਂਧਣੀ, ਮਾੜੀ ਮੋਟੀ ਚੋਣੀ ਵੀ ਚਾਹੀਦੀ, ਸਿੱਖਣੀ ਵੀ ਚਾਹੀਦੀ ਆ।
ਨਹੀਂ ਹਾਂ, ਇਹ ਗੱਲ ਤਾਂ ਹੈਗੀ ਆ।
ਹੋਰ ਕੀ।
ਤਾਂ ਫਿਰ ਧਾਰਾ ਮਾਰਨ ਨੂੰ ਤੈਨੂੰ ਲੈ ਜਾਂਦਾ ਮੈਂ।
ਹਾਂ ਧਾਰਾ ਮਾਰਨ ਲੈ ਜਾਂਦੇ ਆ।
ਨਹੀਂ, ਇੱਕ ਗੱਲ ਆ, ਭਾ ਮੰਮੀ ਪਾਪਾ ਜੀ ਨੂੰ ਤੁਹਾਡੇ ਹੁੰਦੇ ਬੇਫਿਕਰੀ ਤੀ ਵੀ ਮੰਮੀ ਬੈਠੀ ਆ ਸਾਡੀ ਤੁਹਾਡੀ
ਹਾਂ,
ਪਾਪਾ ਜੀ
ਭਾਈ।
ਮੈਂ ਨਹੀਂ ਸਿੱਖੀ ਭਾਈ, ਤੂੰ ਚੋਣੇ ਵਾਲੀ ਆ ਗਈ, ਮੈਂ ਤੇਰੇ ਵਰਗੇ।
ਦੇ ਹੁੰਦੇ ਦੇਖ, ਨਹੀਂ ਬੇਫਿਕਰੀ ਤਾਂ ਹੈਗੀ ਤੀ, ਠੀਕ ਹੈ, ਪਰ ਜੇ ਕਿਤੇ ਜਾਣਾ ਫਿਰ ਤਾਂ ਆਪ ਜਾਣਾ ਚਾਹੀਦਾ ਵੀ ਮਾੜੇ ਮੋਟੇ ਜੇ ਤਾਂ ਸਿੱਖੀ ਵੀ ਹੋਵੇ ਇਹਨਾਂ ਨੇ ਤਾਂ ਆਪ ਚੋ ਕੇ ਦੇਖ ਸਕਦੇ ਆ।
ਨਹੀਂ ਹਾਂ, ਇਹ ਗੱਲ ਤਾਂ ਹੈ।
ਚੱਲ ਮਨਜੀਤ ਫਲਾਣੀ ਜਗ੍ਹਾ ਨੂੰ ਮੈਸਾਂ ਚੋਣੀਆਂ ਦੇਖਣੀਆਂ ਚੋ ਕੇ, ਦੋਹੇ ਦਿਨ ਵਿੱਚ ਹੀ ਜਾਣਾ ਮੈਨੂੰ ਫਿਰ ਵੀ ਮੈਂ ਘਰ ਦਾ ਕੰਮ ਵੀ ਕਰਨਾ
ਹੂੰ ਹਾਂ,
ਹਾਂ
ਤੇ ਵੀ ਰੋਟੀ ਟੁੱਕ ਦਾ ਵੀ ਕਰਨਾ, ਨਿਆਣੇ ਵੀ ਦੇਖਣੇ ਆ, ਫਿਰ ਇਹਨਾਂ ਦੇ ਗੱਲ ਜਾ ਕੇ ਮੈਂਸ ਵੀ ਚੋ ਕੇ ਦੇਖ ਕੇ ਆਉਣੀ, ਫਿਰ ਦੋਹੇ ਟਾਈਮ ਖਿੱਚਣੀ ਆ, ਆਪ ਵੀ ਦੇਖ, ਸਵੇਰ ਨੂੰ ਵੀ ਦੇਖ ਲੈ, ਸ਼ਾਮ ਨੂੰ ਵੀ ਦੇਖ ਲੈ,
ਫੇਰ
ਹਾਂ
ਫੇਰ ਲਿਆਉਣੀ ਮੈਂਸ।
ਵਾਹਿਗੁਰੂ ਵਾਹਿਗੁਰੂ।
ਫਿਰ ਵੀ ਮੈਨੂੰ ਨੁਕਸ ਨਾ ਕੱਢੀ ਆ ਵੀ ਦੱਸ ਮਾੜੀ ਮੋਟੀ ਤੇ ਚੋਣੀ ਸਿੱਖ ਲਓ, ਬੰਦਾ ਹੱਥ ਧਾਰ ਮਾਰ ਕੇ ਤੇ ਦੇਖ ਲਓ।
ਹਾਂ।
ਬਸ ਹਾਂ।
ਮੈਂ ਹੁਣ ਭਾਈ ਪੈਸੇ ਲਾ ਸਕਦਾ ਮੈਂ ਇਸ ਪਰ, ਉਹ ਕੱਲ ਨੂੰ ਹੁਣ ਤੁਸੀਂ ਨਫਾ ਨੁਕਸਾਨ ਤਾਂ ਤੁਸੀਂ ਦੇਖਣਾ।
ਹੁਣ ਜਿਹੜਾ ਕੰਮ ਮੈਂ ਕਹਿ ਦਿੰਦੀ ਫਲਾਣਾ ਕੰਮ ਕਰ ਲਓ, ਆਪੇ ਦੇਖ ਲੈ, ਆਪੇ ਦੇਖ ਲੈ ਵੀ ਦੱਸ ਤੁਹਾਡੇ ਕੋਈ ਫਰਜ਼ ਹੀ ਨਹੀਂ ਹੈ ਕੋਈ ਕੰਮ ਕਰਨੇ ਦਾ, ਜਿਹੜਾ ਕੰਮ ਮੇਰੇ ਸਿਰ 'ਤੇ ਸਿੱਟ ਦੇਣਾ।
ਅੱਛਾ, ਕਾਤੇ ਪਾਪੇ ਅੰਨਾ ਮੰਮੀ ਦਾ ਬੀਪੀ ਵਧਾਉਨੇ ਆ ਤੁਸੀਂ, ਕਿਆ ਨਹੀਂ ਕਰ ਸਕਦੇ ਤੁਸੀਂ, ਸਭ ਕੁਝ ਤਾਂ ਕਰਦੇ ਹੋ, ਫੇਰ ਬੀਪੀ ਵਧਾ ਦਿੰਦੇ ਆ ਤੁਸੀਂ ਮੰਮੀ ਦਾ ਵੀ।
ਚੱਲ ਹੁਣ ਮਾੜੀ ਮੋਟੀ ਠੰਡੀ ਵੀ ਰਹੇ ਕਰ।
ਹਾਂ ਠੰਡੀ ਰਹੇ ਕਰ ਫੇਰ,
ਸੁਣਦੇ ਨਹੀਂ।
ਠੰਡੀ ਠੰਡੀ ਰਹੇ ਕਰ, ਠੰਡੀ ਹੋਣ ਦਨੇ ਤੁਸੀਂ।
ਆਹੋ, ਠੰਡੀ ਹੁਣ ਕਿੱਥਾਂ ਆਉਣਾ, ਹੁਣ ਉਹ ਕਹਾ ਸਿਆਲਾ ਆ ਗਿਆ।
ਠੰਡੀ ਮੇਰੀ ਗੱਲ ਸੁਣੋ, ਜਾਂ
ਅੱਗੇ ਸਿਆਲਾ ਆ ਗਿਆ, ਗੱਲ ਠੀਕ ਆ ਜੀ।
ਹਾਂ, ਹੁਣ
ਹਾਂ ਸਿਆਲਾ ਆ ਗਿਆ। ਜੇ ਕੋਈ ਕੰਮ ਕਰਨਾ ਤਾਂ ਮੈਨੂੰ ਕਹਿ ਦੇਣਾ ਉਹ ਫਲਾਣਾ ਕੰਮ ਕਰਦੇ, ਉਹ ਮਾੜਾ ਜਿਹਾ ਦੇਖ ਲਓ ਨਾ ਤੂੰ ਜਾਇਆ ਮੈਂ ਸਾਂਭ ਲੈਂਦੀ ਮੁੰਡਾ,
ਹਾਂ।
ਹੂੰ
ਐਂ ਕਹਿੰਦਾ ਨਹੀਂ ਦੱਸ ਵੀ ਮੇਰੇ ਚ ਲੋਹਾ ਠੋਕਿਆ ਵਾ, ਮੇਰਾ ਸਰੀਰ ਹੈ, ਮੇਰਾ ਵੀ ਤਾਂ ਸਰੀਰ ਹੀ ਹੈ।
ਹੂੰ,
ਹੂੰ
ਕਿਆ ਹੋ ਗਿਆ?
ਹੂੰ।
ਦੱਸ ਤਾਂ ਲੱਗ
ਅੱਜ ਸਵੇਰੇ ਸਵੇਰੇ ਤੁਸੀਂ ਡੰਗਰਾਂ ਵੱਲ ਤੇ ਇਹਨਾਂ ਦਾ ਬੀਪੀ ਵਧਿਆ ਵਾ ਤਾਂ।
ਕਿਆ ਹੋ ਗਿਆ ਕਿ ਤੇਰਾ ਬਾਪ ਤੇਰਾ ਬਾਪ ਹੀ ਬਹੁਤ ਦੁਖੀ ਕਰਦਾ।
ਲੈ
ਹਾਂ
ਦੁਖੀ ਕਰਨ ਦੀ ਉਮਰ ਹੁਣ ਪੋਤੇ ਪੋਤੇ ਦੀ ਆ ਭਾਈ, ਤੁਸੀਂ ਦੁਖੀ ਕਰੀ ਜਾਂਦੇ ਮੰਮੀ।
ਹਾਂ, ਉਹ
ਹੋਰ ਕੀ।
ਫਿਰ ਇੱਕ ਮਿੰਟ, ਹੁਣ ਤੁਸੀਂ ਸੁਣੋ, ਹੁਣ ਤੁਸੀਂ ਮੰਮੀ ਦੀ ਜਵਾਨੀ ਸੁਣੀ ਨਾ, ਮੰਮੀ ਕਹਿੰਦੇ ਮੈਨੂੰ ਪਾਪਾ ਦੁਖੀ ਕਰਦਾ।
ਉਹ ਮੈਨੂੰ ਕਹੀ ਜਾਂਦੇ ਤੂੰ ਲਾ।
ਮੰਮ- ਪਾਪੇ ਨੂੰ ਪੁੱਛੋ ਮੰਮੀ ਦੁਖੀ ਕਰਦੀ ਹੈ ਕਿਆ ਕਰਦੀ ਹੈ?
ਭਾਈ ਦੇਖੋ, ਇਹ ਇਹ ਤਾਂ ਗੱਲ ਹਰੇਕ ਘਰ ਦੀ ਓ ਆ,
ਹਾਂ ਇਹਨਾਂ ਨੂੰ ਕਰਦੇ ਤਾਂ ਦੁਖੀ ਅਸੀਂ।
ਹੂੰ
ਹਾਂ
ਹਨਾ?
ਰਵਿੰਦਰ ਮੈਨੂੰ ਬਹੁਤ ਦੁਖੀ ਕਰਦਾ ਜੀ। ਮੈਂ
ਇਹ ਤਾਂ ਗੱਲ ਹਰੇਕ ਘਰ ਦੀ ਓ ਆ। ਤੇ ਉਧਰ ਲੇਡੀਜ਼ ਭਾਈ ਆ, ਆਪਣੇ ਹਸਬੈਂਡ ਨੂੰ ਕਹੀ ਜਾਂਦੀ, ਹਸਬੈਂਡ ਘਰ ਵਾਲੀ ਨੂੰ ਕਹੀ ਜਾਂਦਾ।
ਹਾਂ।
ਅੱਜ ਦਾ ਹੋਰ ਇਹ ਸਿਸਟਮ ਚੱਲ ਪਿਆ ਨਾ, ਮੰਮੀ ਕਹਿੰਦੀ ਪਾਪੇ ਨੇ ਤੁਹਾਨੂੰ ਮੇਰੀ ਜੁਨੀ 'ਚ ਪੈਣਾ ਚਾਹੀਦਾ ਤਾਂ, ਤੁਹਾਨੂੰ
ਹਾਂ ਹੈਂ
ਹੋਰ ਕੀ ਪੈਣਾ ਚਾਹੀਦਾ, ਸੱਚੀ ਗੱਲ ਆ, ਮੈਂ ਹੁਣ ਵੀ
ਲੇਡੀ ਬਣਨਾ ਚਾਹੀਦਾ ਤਾਂ ਪਾਪੇ ਨੂੰ ਕਹਿੰਦੀ ਮੰਮੀ।
ਅੱਛਾ ਹਾਂ।
ਕਹਿੰਦੀ ਆ। ਹਾਂ ਆਦਮੀ ਨੂੰ ਨਾ ਤੀਵੀਂ ਦੇ ਚੂੰਝ ਚ ਪੈਣਾ ਚਾਹੀਦਾ।
ਸਮਝ ਗਏ ਤੁਸੀਂ? ਤੁਹਾਨੂੰ ਵੀ ਇਹ ਕੰਨ ਤੁਹਾਨੂੰ ਕੰਨ ਹੈ ਜੀ ਇਹ ਗੱਲ ਦੇ।
ਪਤਾ ਤੀਵੀਆਂ ਦੇ ਕਿੰਨੇ ਕੰਮ ਹੁੰਦੇ ਆ,
ਉਹ ਮੇਰੀ ਜਿੰਨੇ ਕਿਤੇ ਸੌਖੀ ਹੋ ਬਣ ਜਾਣੀ, ਚੁਰਾਸੀ ਲੱਖ ਜੂਨ ਕਿਤੇ ਐਵੇਂ ਆ ਜਾਣੀ, ਤੈਂ ਕਿਆ ਦੇਖਣਾ ਮੇਰਾ।
ਕਿਆ ਪਤਾ ਤੁਸੀਂ ਕਿੰਨੀ ਕੱਟ ਲਈ, ਇਹ ਕਿਆ ਪਤਾ ਕਿੰਨੀ ਕੱਟੀ ਹੈ।
ਉਹ ਮੇਰਾ ਕੱਦੂ ਯਾਰ
ਜੇ ਮਹਾਰਾਜ ਦਾ ਨਾਮ ਲੈਂਦੇ ਹੋਏ ਚੁਰਾਸੀ ਲੱਖ ਵੀ ਭੁਗਤ ਹੋ ਜਣੀ ਆਪੇ ਖਤਮ।
ਹਾਂ, ਤਾਂ ਹੀ ਫਿਰ ਬੰਦਾ ਬੰਦਾ ਤਾਂ ਹੀ ਬੰਦੇ ਬੰਦਾ ਚੁਰਾਸੀ ਲੱਖ ਕੱਟ ਕਾ ਜੂਨ ਤਾਂ ਹੀ ਬੰਦੇ ਦੀ ਜੂਨ ਮਾ ਆਉਂਦਾ,
ਹੂੰ
ਤੀਵੀਆਂ ਦੇ ਜੂਨ ਚ ਕਿੰਨੇ ਕੰਮ ਹੁੰਦੇ ਆ ਤੀਵੀਆਂ
ਨਾ
ਜੇ ਚੰਗੇ ਕਰਮ ਕਰੇ ਵੇ ਹੋਣਗੇ,
ਦੇ।
ਹੂੰ
ਉਹ ਦੇਖੋ ਗੱਲ ਪਤਾ ਕਿਆ ਏ, ਤੀ ਮੈਨੂੰ ਐ ਲੱਗੀ ਜਾਂਦਾ ਵੀ ਅਸੀਂ ਜ਼ਿਆਦਾ ਕੰਮ ਕਰਦੀਆਂ,
ਠੀਕ ਹੈ ਨਹੀਂ? ਹਾਂ, ਸਾਨੂੰ ਆਪਣੇ ਕੰਮਾਂ ਦਾ
ਬੋਤਲ ਬਣ ਬੋਤਲ ਬਣ
ਸਾਨੂੰ ਸਾਡੇ ਕੰਮਾਂ ਦਾ ਪਤਾ।
ਹਾਂ ਵੀ ਕਿਆ ਕਰਦਾ ਬੰਦਾ।
ਦੁੱਧ ਪੀ ਲੈਣਾ ਲੈ ਬਣ।
ਹੁਣ ਤੁਹਾਨੂੰ ਤਾਂ ਉਰੇ ਬੈਠੇ ਬਿਠਾਏ ਸਾਰੇ ਸੌਦੇ ਮਿਲ ਜਾਂਦੇ, ਜੇ ਨਾ ਹੋਵੇ ਤੁਸੀਂ ਗਾਹ ਪਾ ਦਿੰਦੀਆਂ ਜਦੇ ਹੈਂ।
ਹਾਂ ਭੈਣ ਨਾ ਹਾਂ
ਹੁਣ ਜੇ ਉਹ ਬੰਦੇ ਨੇ ਕਿੱਕਣਾ ਲੈ ਕੇ ਆਉਣੇ ਆ, ਕਿਸੇ ਟਾਈਮ ਨਹੀਂ ਵੀ ਪੈਸਾ ਹੁੰਦਾ ਕੋਲ, ਹੈਂ, ਕਿਆ ਭਾਈ ਕਿਹਦਾ ਦੇਣ ਲੈਣਾ, ਕਿਆ ਕੋਸਾ, ਸਾਰਾ ਸਾਰੀ ਟੈਨਸ਼ਨ ਬੰਦੇ ਨੇ ਚੱਕਣੀ ਆ।
ਹੋਰ ਇੱਕਣ ਘਰ ਚਲਾਉਣਾ।
ਆ ਦੇਖ ਲਓ ਮੰਮੀ, ਮੜ ਜੇ ਸਰਦਾਰ ਜੀ ਦੀ ਗੱਲ ਦਾ ਜਵਾਬ ਦੇਣਾ ਤੁਸੀਂ, ਸੁਣ ਲਓ।
ਦੱਸ ਇਹ ਕਹਿੰਦਾ
ਰਵਿੰਦਰ ਕਹਿੰਦਾ ਮੈਂ ਸਾਰਾ ਚੱਕਣ ਚੱਕਦਾ, ਸੁਣ ਵੀ ਤੁਸੀਂ ਤਾਂ ਗਾਹ ਪਾ ਦਿੰਨੇ ਆ ਵੀ ਸੌਦੇ ਲਿਆ ਦੋ, ਠੀਕ ਹੈ।
ਪਾਪਾ ਇਹਨਾਂ ਨੇ ਕਿਹਾ, ਇਹਨਾਂ ਨੇ
ਵੀ ਰਵਿੰਦਰ ਕਹਿੰਦਾ ਤੁਹਾਨੂੰ ਕਿਆ ਪਤਾ ਵੀ ਅਸੀਂ ਉਹ ਕਰਦੇ। ਕਿਆ ਹੋਇਆ?
ਮੈਂ ਮੈਂ ਵੀ ਸੁਣਨਾ ਭਾਜੀ ਕਿਆ ਕਹਿੰਦਾ ਏ।
ਇਹ ਕਹਿੰਦੇ ਆ ਵੀ ਤੁਹਾਡਾ ਕੰਮ ਸੌਖਾ ਹੈ। ਰਵਿੰਦਰ ਕਹਿੰਦਾ
ਤੁਸੀਂ ਆਰਡਰ ਵੀ ਤਾਂ ਮਾਰਦੇ, ਆਹ ਚੀਜ਼ ਬਣਨੀ ਚਾਹੀਦੀ ਆ, ਜੇ ਦਿਨ ਹੋਊ ਲਿਆ ਕੇ ਦਊਂਗੇ ਫੇਰ ਹੀ ਬਣਾਉਂਗੀ।
ਫੇਰ ਫੇਰ ਜੇ ਲਿਆਣ ਕੇ ਦਿੱਤੀ ਵੀ ਤਾਂ ਹੀ ਬਣਦੀ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਫਿਰ ਉਹੀ ਤੇ ਆਰਡਰ।
ਹਾਂ
ਤੀਵੀਆਂ ਚੀਜ਼ਾਂ ਤੋਂ ਕਹੂੰਗੇ ਹੀ, ਜਾਂ ਹੁਣ ਡੰਗਰ ਇੰਨੇ ਰੱਖੇ ਵੀ ਆ, ਦੁੱਧ ਪਾਣੀ ਤੇ ਪਾਉਂਦਾ ਏ, ਪੈਸਾ ਤੇਰੇ ਹੱਥ 'ਚ ਹੁੰਦਾ ਏ, ਹੁਣ ਤੀਵੀਆਂ ਕਿਹਨੂੰ ਕਹੂੰਗੀਆਂ?
ਹੂੰ ਹੂੰ ਹੂੰ
ਨਾ ਜਨਾਨੀ ਨੇ ਸਮਾਨ ਕਿਤੇ ਸਜਾਉਣਾ ਕਾਹਦੇ
ਨਾ
ਪੈਸਾ ਪੈਸਾ ਤਾਂ ਇਹਨਾਂ ਨੂੰ ਆਉਂਦਾ ਦਿਖਦਾ ਜੀ,
ਵਿੱਚ, ਪਕਾ ਕੇ ਦੇਣਾ ਤੁਹਾਨੂੰ।
ਹੋਰ ਕਿਆ ਫਿਰ ਆਂਦਾ ਦਿਖਦਾ ਸਾਨੂੰ ਵੀ
ਜਾਂਦਾ ਨਹੀਂ ਦਿਖਦਾ।
ਉਹ ਉਹ ਇਹਨਾਂ
ਆਉਂਦੇ ਆ।
ਅਸੀਂ ਨਹੀਂ, ਇੱਕ ਮਿੰਟ
ਨੂੰ ਆਇਆ ਹੁਣ ਵੀ ਪੰਜਾਲੀ ਤੇਰੇ ਕੋਲ ਰੱਖਤੀ।
ਨਾ ਲੈ ਪਾਪਾ ਜੀ, ਹੱਦ ਹੋ ਗਈ ਤੁਹਾਡੀ।
ਹਾਂ ਬਸ।
ਨਹੀਂ, ਮੇਰੀ ਗੱਲ ਸੁਣ, ਆਪਾਂ ਇਸ ਮਹੀਨੇ ਕੁਛ ਨਹੀਂ ਮੰਗਾਉਣਾ।
ਨਹੀਂ ਹਾਂ
ਜੇ ਖਾਣ ਨੂੰ ਮੰਗਣਗੇ ਪੈਸੇ ਖਾ ਲਾ ਭਾਈ ਜਿਹੜੇ ਸਾਂਭ ਕੇ ਰੱਖੇ ਹੋਏ ਆ।
ਬਸ ਸੀਰੀਅਸਲੀ ਗੱਲ ਆ, ਸਹੀ ਆ ਸਹੀ ਆ।
ਭਾਈ ਤੀਵੀਂ ਦਾ ਤੀਵੀਂ ਦਾ ਫਰਜ਼ ਬਣਦਾ ਏ ਮੰਗਾਉਣਾ ਸੌਦਾ ਪੱਤਾ।
ਹੂੰ ਜੇ ਕਹੋਗੇ ਅਸੀਂ
ਹੁਣ ਜੀ ਹੁਣ
ਹਾਂ
ਚਾਹ ਪੱਤੀ ਲਿਆ ਦੋ,
ਬੰਦੇ ਨਾ
ਹੋਰ
ਚੀਨੀ ਲਿਆ ਦੋ, ਹਨਾ, ਤਾਂ ਹੀ ਚਾਹ ਬਣਾ ਕੇ ਦੇਵਾਂਗੇ ਇਹਨਾਂ ਨੂੰ।
ਹੁਣ ਬੰਦਾ ਕਹਿੰਦਾ ਚੱਲ ਵੀਡੀਓ ਬਣਦੀ, ਹੁਣ ਜਿੱਥਾ ਪੰਜਾਲੀ ਰੱਖੋ ਜਾਂਦੀ।
ਜੇ ਚਾਰ ਬੰਦੇ ਬਾਹਰ ਬੈਠੇ ਆ, ਇਹਨਾਂ ਨੇ ਆਰਡਰ ਮਾਰ ਦੇਣਾ ਚਾਹ ਬਣਾ ਦਿਓ।
ਹੂੰ
ਹਾਂ,
ਚਾਹ ਅਸੀਂ ਤਾਂ ਹੀ ਬਣਾਉਂਗੇ ਜੇ ਘਰ 'ਚ ਚਾਹ ਮਿੱਠਾ ਪੱਤੀ ਹੋਊਗਾ।
ਆ ਸਰਦਾਰ ਜੀ ਨੇ ਕਹਿਣਾ ਸਾਈ ਤੁਹਾਡੇ ਚਾਹ ਪੱਤੀ ਚੀਨੀ ਟਾਈਮ ਪਰ ਨਹੀਂ ਮੰਗਾ ਹੁੰਦੀ, ਹੁਣ ਉੱਧਰ ਬੈਠੇ ਦੱਸ ਮੈਂ ਇਹਨਾਂ ਕੋਲ ਬੈਠਾ ਕੇ ਚਾਹ ਪੱਤੀ ਲੈਣ ਜਾਵਾਂ ਤੁਹਾਡੀ।
ਹੈਂ ਹੋਰ
ਆ ਠੀਕ ਆ ਫਿਰ।
ਬਸ ਆ ਗਏ ਨਾ ਲੈਣੀ ਫਿਰ
ਤੇ ਹੁਣ
ਜੇ ਫੇਰ ਮੈਨੂੰ ਤਾਂ ਹੁਣ ਜੇ ਦੱਸੂਗੇ ਤਾਂ ਹੀ ਲੈ ਕੇ ਆਉਂਗਾ।
ਫਿਰ ਉਹੀ ਤਾਂ ਤੁਹਾਨੂੰ ਕਹਿੰਦੇ ਆ।
ਨਹੀਂ, ਸਾਰਾ ਤਾਂ ਖਰਚਾ ਪਾਪੇ ਦੀ ਚਾਹ ਦਾ ਜ਼ਿਆਦਾ, ਪਾਪਾ ਜੀ ਚਾਹ ਨਹੀਂ ਛੱਡਦੇ।
ਨਹੀਂ ਗੱਲ ਫਿਰ ਉੱਥੇ ਹੀ ਆ ਗਈ ਨਾ, ਜੇ ਅਸੀਂ ਤੁਹਾਨੂੰ ਕਹੂੰਗੇ ਤੁਹਾਨੂੰ ਲੈ ਕੇ ਆਉਣੀ ਪੈਣੀ ਚੀਜ਼, ਤੁਸੀਂ ਕਹਿੰਦੇ ਮੈਨੂੰ ਪਤਾ ਕਿਵੇਂ ਮੈਂ ਦੁੱਧ ਪਾ ਕੇ ਲੈ ਕੇ ਆਉਣਾ, ਕਿੰਨੇ ਮੈਂ ਪੈਸੇ ਕਰਦਾ।
ਹੁਣ ਜਿਹੜੀ
ਆਏਂ ਕਰੋ ਫਿਰ ਮੈਨੂੰ ਤੇ ਦੀਦੀ ਨੂੰ ਕਮਾਂਡ ਪਾਓ, ਅਸੀਂ ਦੋਹੇ ਜਾਣੀਆਂ ਦੁੱਧ ਪਾ ਕੇ ਆਉਂਗੀਆਂ, ਤੁਸੀਂ ਘਰ ਦੇ ਕੰਮ ਕਰੋ, ਨਾਲੇ ਸਾਂਭੋ ਨਿਆਣੇ।
ਹਾਂ ਹਾਂ ਫੇਰ ਪਤਾ ਲੱਗਦਾ ਤਿੰਨੇ
ਮੰਮੀ ਵੀ ਅਸੀਂ ਨਾਲੇ ਲੈ ਜਿਹੜੀ ਮੰਮੀ ਹੋਕਾ ਦਊਗੀ।
ਹੋਰ ਨਹੀਂ ਫਿਰ
ਨਾਲੇ ਛੱਡ ਜਾਣੇ ਸੀ ਕੋਲ।
ਬਸ ਹਰਗੁਣ ਤਾਂ ਚੱਲ ਇਹਨਾਂ ਨੇ ਨੀਪਾ ਦੇ ਕੇ
ਮੌਜਾਂ ਲੁੱਟਦੀਆਂ ਮੌਜਾਂ ਆ, ਝਾੜੂ ਪੋਚਾ ਹੁਣ ਲਾ ਲਿਆ।
ਅੱਛਾ।
ਤੇ ਅਸ- ਉਹ ਵੀ ਹੁਣ ਆ ਸਾਡੇ ਚਾਰ ਦਿਨ ਤੇ ਭਾਈ ਜਿਹੜੀ ਵਿਚਾਰੀ ਲਾਉਂਦੀ ਸੀ, ਚਲੋ ਉਹ ਵਿਚਾਰੀ ਹੈ ਅਸੀਂ
ਲਾਉਣੇ ਵਾਲੇ ਦਾ ਦਮ ਟੁੱਟ ਜਾਂਦਾ।
ਹੋਰ
ਹੁਣ ਹਟਾਤੀ, ਕਿਉਂਕਿ ਹੁਣ ਚਲੋ ਪਹਿਲਾਂ ਹੈ ਤਾਂ ਚਲੋ ਮੁਸ਼ਕਲ ਆ, ਹਜੇ ਵੀ ਨਿਆਣੇ ਛੋਟੇ ਆ, ਪਰ ਉਹਨੇ ਜਾਣਾ ਤਾਂ ਆਪਣੇ ਦੇਸ਼ ਨੂੰ।
ਉਹ ਕਹਿੰਦਾ ਦੇਸ਼ ਨੂੰ ਗਈ ਵੀ।
ਹਾਂ, ਉਹ ਵੈਸੇ ਮੰਮੀ ਮੈਂ ਫਿਰਦੀ ਸੀ ਚੱਲ।
ਦੇਖੀਏ, ਆ ਗਈ ਹੋਣੀ ਫਿਰ।
ਹਾਂ।
ਕਹਿੰਦੀ ਤੀ ਜੀ ਉਹ ਵੀ
ਹਾਂ,
ਕਿੰਨੀ ਤਰੀਕ?
ਕਿਹੜੀ ਬਲਾ?
ਮੰਗੇ ਦੀ ਘਰ।
ਉਹ ਨਹੀਂ, ਉਹ ਨਹੀਂ ਕਰਦੀ ਕੁਝ ਵੀ, ਉਹ ਤਾਂ ਨਿਆਣੇ ਕਾ ਨਿਆਣੇ ਆਈ ਜੰਨੇ ਗੱਲ, ਉਹ ਤਾਂ ਹਟ ਗਈ, ਉਹ ਤਾਂ ਜਵਾਕ।
ਹਾਂ,
ਉਹਦੀ ਨੀ ਗੱਲ ਕਰਦੇ, ਉਹ ਥੋੜਾ ਜਿਹਾ
ਨਿਆਣਿਆਂ ਕਰਕੇ।
ਉਹ ਨਹੀਂ, ਉਹ ਦੂਈ ਦੀ ਗੱਲ ਕਰਦੀ ਮੈਂ
ਉਹਨਾਂ ਦੇ ਘਰ ਪ੍ਰੋਬਲਮ ਵੀ ਚੱਲਦੀ ਹੈ।
ਅੱਛਾ, ਉਹ ਉਹ ਨਹੀਂ ਆਇਆ, ਉਹ ਨਹੀਂ ਮੈਂ ਦੇਖੀ, ਦੂਜੀ ਦੇਖੀ ਮੈਂ।
ਜਿਹੜੀ ਪਹਿਲਾਂ ਲਾਈ ਸੀ।
ਉਹ ਗਈ ਵੀ ਆਪਣੇ ਦੇਸ਼ ਨੂੰ।
ਉਹ ਤਾਂ ਸਮਾਂ ਇੱਕ ਮੁੰਡੇ ਦੇ ਇੱਕ ਦਿਨ ਪੁੱਛਦੀ ਸੀ, ਕਹਿੰਦੀ ਆਂਟੀ ਤਾਂ ਨਹੀਂ ਆਈ ਸੀ?
ਹੂੰ
ਕਹਿੰਦਾ ਨਹੀਂ, ਆਂਟੀ ਤਾਂ ਕਹਿੰਦੇ ਉਰੇ ਆਈ ਨਹੀਂ ਹਜੇ ਜੀ। ਫਿਰ ਮੈਂ ਜਦੋਂ ਜਾ ਕੇ ਆਈ ਉਹਦੇ ਬਾਅਦ ਦੱਸਿਆ ਹੋਣਾ ਫਿਰ ਵੀ ਆਂਟੀ ਆ ਲਈ ਭਾਈ ਉਰੇ ਕੰਮ ਨੂੰ
ਹੂੰ ਹੂੰ
ਹੂੰ ਹੂੰ
ਜੀ। ਪੁੱਛਦੀ ਸੀ ਤੈਨੂੰ ਵੀ ਮੈਨੂੰ ਤਾਂ ਐਂ ਤਾਂ ਵੀ ਬਾਈ ਤੇਈ ਤਰੀਕ ਨੂੰ ਨਾ ਉਹਨੇ ਆ ਜਾਣਾ, ਦਸ ਬਾਰਾਂ ਤੇਰਾਂ ਦਿਨ ਬਾਅਦ।
ਹੂੰ
ਫਿਰ ਮੈਂ ਕਿਹਾ ਮੈਂ ਤਾਂ ਭਾਈ ਉਹ ਲਾਈ ਵੀ ਤੀ, ਹੁਣ ਉਹ ਨਿਆਣੇ ਤੰਗ ਕਰਦੇ ਆ ਵੀ ਤੇਰੀ ਮੰਮੀ ਨੇ ਕਾ ਦੇਣਾ। ਉਹ ਕਹਿੰਦਾ ਵੀ ਆਂਟੀ ਪੰਜ ਚਾਰ ਦਿਨ ਹੋਰ ਲੱਗ ਜਾਣੇ ਆ।
ਹੂੰ।
ਤੇਰਾਂ ਤਰੀਕ ਨੂੰ ਤੇਈ
ਹੁਣ ਮੈਂ ਫੇਰ ਮੋਨ ਮਿਲਾਉਂਦੀ ਦੀ ਆ ਕਰਨ ਤੋਂ ਪਹਿਲਾਂ ਉਹਨਾਂ ਨੇ ਚੱਕਿਆ ਨਹੀਂ ਹੈਗਾ।
ਚੱਕਿਆ ਨਹੀਂ ਫਿਰ ਤਾਂ
ਉਹ ਰੋਟੀ ਬਣ ਗਈ ਭਾਈ, ਲਿਆਓ ਦੁੱਧ ਪਾਉਣ ਜਾਣਾ।
ਲੈ ਜਿਹਦਾ ਨਾਮ ਲਿਆ ਜਿਵੇਂ ਫੋਨ ਆ ਗਿਆ ਉਹਨਾਂ ਦਾ, ਆ ਰਿਹਾ ਫੋਨ ਵਿੱਚ।
ਆ ਗਿਆ। ਅੱਛਾ,
ਚੱਲ ਫੋਨ ਸੁਣ ਲੈ, ਕੋਈ ਨਾ ਤੂੰ ਹੁਣ।
ਹਾਂ ਲੈ ਆ ਦੇਖੀ ਹਾਲ ਲੈ।
ਬੂਟ ਲਵੇੜ ਕੇ ਲੈ ਕੇ ਆਈ
ਗੀਤਾ ਪਾ ਲੈ।
ਪੈਰ ਦੇ ਕਿੱਕਣ ਲਿਬੜੇ ਵੇ ਦੇ
ਆ,
ਹਰ ਗੁਣ ਤਾਂ ਕੁੱਟਣੀ ਅੱਜ ਮੈਂ, ਕੋਈ ਪਿਆ ਬੋਲੀ ਜਾਓ, ਹਰ ਗੁਣ ਤੋਂ ਭੁੰਨਣੀ ਅੱਜ ਮੈਂ।
ਬੂਟ ਲਵੇੜ ਕੇ ਲੈ ਕੇ ਆਈ ਆ। ਆਗੂ ਸਾਡੀ ਹਾਂਜੀ ਆ ਆ ਜਾਵਲਾ।
ਮੇਰਾ ਸੋਨਾ ਪੁੱਤ ਹੈ ਜੀ ਨਾ। ਦੇਖੀ ਉਹਨੂੰ ਦਿਖਦੀ ਹਰ ਗੁਣਾ, ਉਹਨੂੰ ਦਿਖਦੀ ਹੁਣ ਵੀ
ਹਾਂ, ਉਧਰ ਦੇਖ ਕੇ ਦਿਲ ਕੱਟਦਾ।
ਹਾਂ, ਦੀਦੀ ਕਿੱਥੇ ਆ?
ਚੱਕੀ ਵੀ ਦਾਦੀ ਨੇ।
ਕਿੱਥੇ ਦੀਦੀ?
ਦੀਦੀ
ਹਰ ਗੁਣ ਕਿੱਥੇ? ਹਰ ਗੁਣ
ਦੀਦੀ ਨੂੰ ਹਾਕ ਮਾਰ ਦੇ।
ਆ ਦੇਖ।
ਉਹਨੂੰ ਬੁਲਾਉਂਦਾ, ਕਹਿੰਦਾ ਉਹਦੇ ਨੂਰ ਨੂੰ ਬੁਲਾਉਂਦਾ।
ਅਰੇ ਹੱਥ ਮਾਰਦਾ, ਹੱਥ ਮਾਰਦਾ ਦੀਦੀ ਨੂੰ।
ਬੁਲਾ ਲਾ, ਬੁਲਾਈ।
ਕਿ ਆ ਜਾ, ਕਿ ਆ ਜਾ, ਕਹੀਂ ਕਹੀਂ
ਬੁਲਾ ਲਾ, ਬੁਲਾ ਲਾ।
ਅੱਜ ਅੱਜ
ਨੂਰ ਨੂੰ ਬਾਜ ਮਾਰੀ ਪੁੱਤ, ਆ ਜਾ ਆ ਜਾ।
ਅਰੇ ਦੀਦੀ ਆ ਜਾ, ਆ ਜਾ ਪੁੱਤ।
ਕੱਲ ਕੱਲ ਮੰਮੀ ਨੇ ਨਾ
ਇਹਨੇ ਸੋਝੀ ਆਉਂਦੀ ਹੈ।
ਅੰਦਰ ਨਾ ਬੈਠੀ ਹੈ ਮਾਊ।
ਆਏ, ਕੱਲ ਮੰਮੀ ਨੇ ਨਾ ਉਹ ਕੌਆਂ ਨੂੰ ਐ ਕਰਨਾ ਸਿਖਾਤਾ ਵੀ ਕੌਂ ਨੂੰ ਕਹਿੰਦੇ ਆ ਜਾ ਆ ਜਾ ਆ ਜਾ।
ਹੂੰ
ਬਹੁਤ ਆ ਹੁਣ ਇਹਨੇ ਹੁਣ ਇਹਨੇ ਇਹੋ ਜਿਹਾ ਰੱਟਾ ਲਾਇਆ ਹਰੇਕ ਨੂੰ, ਆ ਜਾ ਆ ਜਾ ਆ ਜਾ ਆ ਜਾ।
ਉਹਨੂੰ ਕਹਿੰਦੀ ਹਾਂ, ਸਮਝ ਲੈਂਦਾ ਇਹ।
ਨਹੀਂ ਕਰਦਾ ਹੁਣ ਮੈਂ ਸਿਖਾਈ ਜਾਂਦੀ, ਮੈਂ ਬੁਲਾ ਦੇ ਰੋਂਦਾ ਨਾ, ਫਿਰ ਮੈਂ ਕਰਨੀ ਪੁੱਤ ਬੁਲਾ ਲੈ ਕੋਨੂੰ, ਆਜੋ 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 ਆਜੋ।
ਅੱਜ ਹਰਗੁਣ ਵੀ ਗੁੱਸੇ ਹੋਈ ਵੀ ਤੀ ਮੰਮੀ ਨਾਲ।
ਆ ਦੇਖ ਮੇਰਾ
ਅੱਗੇ ਮੰਮੀ ਸਵੇਰੇ ਨੂੰ ਸੁਣਾਉਨੇ ਆ ਨਾ, ਅੱਜ ਇਹ ਸੌਵੇਂ ਨਾ, ਇਹ ਮੰਮੀ ਨੂੰ ਭਾਲਦੀ ਤੀ ਸਵੇਰੇ।
ਹੂੰ।
ਹੂੰ ਮੁੱਤੀ ਕੋਣਾ ਜਾ ਇਹ ਵੀ ਦੇਖਦੀ ਆ ਵੀ ਮੈਨੂੰ ਚੱਕੋ।
ਦਿਨ ਚ ਆ ਗਿਆ। ਹਾਂ, ਆਏ ਹੱਥ ਚੱਕੇ ਉੱਪਰ ਨੂੰ, ਮੈਂ ਚੱਕਦੀ ਨਹੀਂ ਦਾਦੀ, ਦੇਖ ਲਾ।
ਹੋਰ ਮਟੂ ਜਿਹਾ।
ਹਾਂ ਗੁਨੇ ਮੇਰਾ ਗੁਨੇ ਕਾ ਕਰਦਾ ਮੇਰਾ ਅਰਜੁਨ ਗਾ ਕਰਦਾ ਨੋਈਆਂ ਨੋਈਆਂ ਗਲੀਆਂ ਨੋਈਆਂ ਨੋਈਆਂ ਨੋਨਾ ਨਹੀਂ ਹੈਗਾ, ਨੋਨਾ ਨਹੀਂ ਹੈ, ਜੀਬਾਂ ਕੱਢਦਾ
ਦੇਖੀ ਲੈ।
ਹੱਸਦੀ ਆ।
ਜੀਪਾ ਜੱਤੀ ਹੋਈ ਦਾਦੀ ਨੂੰ ਜੀਪਾ ਕਰਦਾ ਹੈ ਤੂੰ ਦਾਦੀ ਨੂੰ ਹੈ।
ਰੁਕ ਜਾਓ,
ਤਿੰਨਾਂ ਨੇ ਗੋਦੀ ਜਾ ਕੇ ਬਹਿ ਜਾਏਗਾ ਨਾ, ਮੈਂ ਗੋਦੀ ਜਾਣਾ ਦਾਦੀ ਦੀ। ਮੇਰੀ ਦਾਦੀ ਹੈ, ਮੇਰੀ ਦਾਦੀ ਹੈ। ਕਿਹਦੀ ਦਾਦੀ ਹੈ? ਕਿਹਦੀ ਦਾਦੀ ਹੈ? ਹਰਗੁਣ ਦੀ, ਮੇਰੇ ਪੁੱਤ ਦੀ ਦਾਦੀ ਹੈ, ਸੋਨੇ ਦੀ ਤੇ ਮੇਰੀ ਸੋਨੇ ਦੀ ਚਿੜੀ ਹੈ ਤੂੰ ਸੋਨੇ ਦੀ।
ਬੋਲਣ ਦੀ ਕੋਸ਼ਿਸ਼।
ਇਹ ਮਣਾ ਚੂਚਾ ਹੈ ਤੂੰ। ਹਾਂ ਗੁਣ ਦੇਖੀ ਹੁਣ ਨਿਗਾਹ ਉਧਰ।
ਹੁਣ ਤਾਂ ਝਾਕਦੀ ਬਟਰ ਬਟਰ।
ਅੱਛਾ, ਇੱਕ ਹੋਰ ਸਲਾਹ ਕਰਨੀ ਆ ਮੰਮੀ, ਉਹ ਕੁੜੀ ਦਾ ਵਿਆਹ ਹੋਇਆ ਜਿਹਦੇ ਦਾ ਆਪਣੀ ਦਾ ਡਿੰਪਲ ਦਾ,
ਹੂੰ।
ਹਾਂ
ਉਹਨਾਂ ਨੂੰ ਹੁਣ ਮੇਰੇ ਖਿਆਲ ਚ ਕੱਲ ਨੂੰ ਲੈਣ ਜਾਣਾ ਪਾਪਾ ਨੇ। ਦੇਖ ਲੂੰਗੇ, ਚਾਹ ਪਾਣੀ ਕਰ ਦੂੰਗੇ,
ਕੋਈ ਗੱਲ ਨਹੀਂ।
ਦੇਖ ਲੈਂਦੇ ਆ ਹਨਾ, ਵੀ ਜੇ ਮੁੰਡੇ ਨੇ ਰਾਤ ਰਹਿਣਾ ਹੋਇਆ ਫਿਰ ਤਾਂ ਹੋ ਜਾਊਗਾ।
ਹੂੰ ਹਾਂ
ਹੂੰ।
ਵੈਸੇ ਕਹਿੰਦੇ ਦਿਨ ਦਿਨ ਮੁੜ ਜਾਣਾ ਉਹਨੇ, ਵੀ ਕਹਿ ਕੇ ਤਾਂ ਦੇਖੂਗੇ ਵੀ
ਅੱਛਾ,
ਕੋਈ ਗੱਲ
ਜੇ ਬਣਦੀ ਹੋਈ ਸਲਾਹ।
ਚੱਲ ਦੇਖ ਲਵਾਂਗੇ।
ਆ, ਚੱਲ ਜੇ ਹੋਇਆ ਉਹਨਾਂ ਕੋਲ ਟਾਈਮ ਤਾਂ ਆਪਾਂ ਜ਼ਰੂਰ
ਹੂੰ
ਜੇ ਟਾਈਮ ਹੋਇਆ ਨੂੰ ਕੋਲ
ਭਾਈ ਟਾਈਮ ਟਾਈਮ ਮੰਗਾਂਗੇ ਅਗਲੇ ਤੋਂ, ਜੇ ਅਗਲੇ ਕੋਲ ਹੋਇਆ ਟਾਈਮ।
ਹੂੰ ਹਾਂ, ਤੇ ਇੱਕ ਹੋਰ ਸੁਨੇਹਾ ਆਇਆ ਤਾਂ ਜੀ, ਮੈਂ ਤੁਹਾਡੇ ਬਿਹਾਫ ਤੇ ਜਵਾਬ ਦੇ ਦਿੱਤਾ।
ਠੀਕ ਨੀ? ਹੂੰ। ਕਿਆ?
ਪਾਪਾ ਦਾ ਫੋਨ ਆਇਆ ਸੀਗਾ, ਕਹਿੰਦੇ ਮਾਈਆ ਜੋੜ ਜੀ ਚੱਲਿਆ, ਰਵਿੰਦਰ ਨੂੰ ਕਹਿੰਦੇ ਚੱਲ ਨਾਲ। ਮੈਂ ਕਿਹਾ ਵੀ ਉਹ ਦੁੱਧ ਪਾਉਣ ਚੱਲੇ ਆ। ਕਹਿੰਦੇ ਭਾਜੀ, ਕਹਿੰਦੇ ਅੱਛਾ ਪੀਜੀਆਈ ਗਏ ਮੈਂ ਫਿਰ, ਕਹਿੰਦੇ ਕੋਈ ਗੱਲ ਨਹੀਂ।
ਕੌਣ ਜੁੜ ਜੀ ਚੱਲੇ ਨੇ?
ਪਾਪਾ ਮਾਈਆ ਜੋੜ ਜੀ
ਮਾਈ ਜੁੜ ਜੀ ਕਿੱਥੇ?
ਇੱਧਰਲੇ ਪਾਸੇ ਆ ਉਹ।
ਕਿੱਥੇ?
ਇਹ ਹੁਣ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ, ਪਤਾ ਨਹੀਂ ਕਿੱਧਰ ਪੈਂਦਾ ਉਹ।
ਅੱਛਾ।
ਹਾਂ, ਉੱਥੇ ਚੱਲੇ ਤੇ ਮੈਂ ਕਿਹਾ ਫਿਰ ਤੁਸੀਂ ਦੁੱਧ ਪਾਉਣ ਜਾਣਾ ਤਾਂ ਕਰਕੇ।
ਦੇ ਦੇ ਬੁਬਲਾ
ਕਿੰਨਾ ਟਾਈਮ ਲੱਗਣਾ ਉੱਥੇ?
ਪੁੱਛ ਲਓ ਜੇ ਪੁੱਛੋ ਨਾ, ਸ਼ਾਮ ਨੂੰ ਦੁੱਧ ਪਾਇਆ, ਦੇਖ ਲਓ ਕਿਆ ਬਣਦਾ, ਮੱਥਾ ਟੇਕ ਗਿਆ ਉਹ।
ਵੀ ਅੱਜ
ਪੁੱਛ ਲਿਓ। ਹਾਂ, ਹੁਣ ਪਾਪਾ ਤਿਆਰ ਹੋ ਰਹੇ ਤੇ ਪਰ ਮੈਂ ਜਵਾਬ ਦੇਤਾ, ਕਰੋ ਤਾਂ ਸਹੀ ਵਿੱਚ ਨੂੰ ਫੋਨ, ਪੁੱਛ ਤਾਂ ਲਓ ਵੀ ਹੈਗਾ ਕਿੱਥੇ ਕਾ, ਨਾਲੇ ਸਾਨੂੰ ਪਤਾ ਲੱਗ ਜਾਊ। ਕਿਆ? ਅੱਛਾ, ਕਿਹਨੇ ਮਾਰੂਗਾ?
ਲੰਬੜੀ ਹੈ ਨਹੀਂ ਜ਼ਿਆਦਾ ਪੁੱਤ।
ਸਤਿ ਸ਼੍ਰੀ ਅਕਾਲ ਜੀ ਡੈਡੀ।
ਲਓ ਜੀ, ਆ ਗਿਆ ਪ੍ਰਸ਼ਾਦ,
ਉਹਨੂੰ ਜ਼ਿਆਦਾ ਘੁੱਟ ਦੇ ਦੇ।
ਹੋਰ ਠੀਕ ਠਾਕ ਜੀ? ਅੱਛਾ ਜੀ, ਅਹ, ਕਿ ਉਹ ਕਿੱਥੇ ਕਾ ਜੀ ਮਾਈ ਆ ਜੂੜ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਜੀ? ਅੱਛਾ ਜੀ।
ਉਹ ਤੋਂ ਗਾਹਾਂ ਹੈ ਪੰਜਾਹ ਕਿਲੋਮੀਟਰ ਹੋਰ ਕਾਲਕਾ ਤੋਂ।
ਅਹ, ਫਿਰ ਤਾਂ ਮਤਲਬ ਹਨੇਰਾ ਹੀ ਹੋ ਜਾਣਾ ਹਨਾ ਆਉਂਦਿਆਂ ਨੂੰ ਜੀ।
ਆਉਂਦੇ ਆਉਂਦੇ ਥੋੜਾ ਟਾਈਮ ਜ਼ਰੂਰ ਲੱਗ ਜਾਣਾ, ਇਹ ਗੱਲ ਹੈਗੀ ਆ।
ਹਾਂਜੀ ਹਾਂ ਹਾਂ ਹਾਂ। ਚਲੋ ਫਿਰ ਫਿਰ ਤਾਂ ਆਏਂ ਆ, ਉਹ ਬਾਈ ਨਹੀਂ ਨਾ ਹੈਗਾ, ਨਹੀਂ ਤਾਂ ਦੁੱਧ ਬਾਈ ਨੇ ਪਾ ਜਾਣਾ ਤਾ ਜੀ।
ਹਾਂ, ਇਹ ਵੀ ਗੱਲ ਹੈਗੀ। ਮੈਂ ਜੈਸਮੀਨ ਨੇ ਮੈਨੂੰ ਦੱਸਿਆ ਦਿੱਤਾ ਤਾਂ ਫਿਰ ਮੈਂ ਕਿਹਾ ਫਿਰ ਤਾਂ ਗੱਲ ਬਣਨੀ ਨਹੀਂ ਹੈਗੀ।
ਹਾਂਜੀ। ਹਾਂਜੀ ਹਾਂ ਹਾਂ ਹਾਂ।
ਫੇਰ ਜਾ ਆਇਓ।
ਚਲੋ ਕੋਈ ਨਹੀਂ, ਕਿਤੇ ਫੇਰ ਮਾਰ ਆਵਾਂਗੇ ਜੀ ਗੇੜਾ।
ਫਿਰ ਸਹੀ ਫਿਰ।
ਹਾਂਜੀ ਹਾਂਜੀ, ਠੀਕ ਆ ਜੀ।
ਕਿੱਥੇ ਆ?
ਕਿੱਥੇ ਆ ਜੀ?
ਸੌ ਸਵਾ ਸੌ ਕਿਲੋਮੀਟਰ ਦਾ ਰਸਤਾ।
ਹੈ ਕਿੱਥੇ ਆ?
ਉਹ ਆਏ ਨਹੀਂ, ਮੈਂ ਐਂ ਪੁੱਛਿਆ ਵੀ ਕਿੰਨਾ ਕੁ ਟਾਈਮ ਲੱਗਣਾ, ਉਹ ਕਹਿੰਦੇ ਕਾਫੀ ਦੂਰ ਆ, ਮਤਲਬ ਟਾਈਮ ਲੱਗ।
ਲੈ ਲਓ। ਹਾਲੇ ਮੰਮੀ ਜੀ ਆਪਾਂ ਹੁੰਦੀਆਂ ਕਿੰਨੀਆਂ ਗਾਲਾਂ ਕੱਢਣੀਆਂ ਤੀਆਂ, ਨਾਲੇ ਤੁਹਾਨੂੰ ਪੁੱਛਿਆ ਵੀ ਕਿੱਥੇ ਆਏ ਪੁੱਛੋ।
ਓਹੋ, ਫਿਰ ਹੁਣ ਉਹ ਕਹਿੰਦੇ ਟਾਈਮ ਲੱਗ ਜਾਣਾ। ਮੈਂ ਤਾਂ ਉਹਨਾਂ ਨੂੰ ਟਾਈਮ ਬਾਰੇ ਪੁੱਛਿਆ ਤਾਂ ਵੀ ਭਾਈ ਕਿੰਨੀ ਕੁ ਦੇਰ ਤੱਕ ਮੋੜ ਹੋ ਜਾਊਗਾ।
ਨਹੀਂ ਉਹ ਤਾਂ ਚਲੋ ਟਾਈਮ ਤਾਂ ਲੱਗੇ ਜਾਣਾ।
ਤੇ ਬਾਈ ਜੀ ਆਜੋ ਜੀ ਨੇ ਸਾਗ ਖਾਣਾ। ਸਾਗ ਦੇ ਵਿੱਚ ਨਾ ਇੱਕ ਤਾਂ ਦੇਸੀ ਘੀ, ਪਰ ਮੈਨੂੰ ਬਾਈ ਜ਼ਿਆਦਾ ਮਲਾਈ ਪਸੰਦ ਆ।
ਮਲਾਈ ਦਾ ਸਾਗ ਫਿੱਕਾ ਪੈ ਜਾਂਦਾ,
ਉਹ ਨਾ ਮਾਤਾ, ਤੈਨੂੰ ਕੀ ਪਤਾ।
ਮਲਾਈ ਦਾ ਨਾ ਨੂਣ ਮਿਰਚ ਘੱਟ ਜਾਂਦਾ।
ਨਹੀਂ ਮਤਲਬ
ਘੀ ਹੁਣ
ਮੰਮੀ ਨੂੰ ਕਿਆ ਪਤਾ, ਮੰਮੀ ਨੇ ਤਾਂ ਉਈਓ ਉਨੀ ਉਮਰ ਹੰਢਾ ਲਈ, ਮੰਮੀ ਤੁਹਾਨੂੰ ਕੀ ਪਤਾ ਹੈ?
ਹੋਰ ਮੈਨੂੰ ਨਹੀਂ ਪਤਾ, ਮੈਂ ਐਡਾ ਬੜਾ ਐਡਾ ਬੜਾ ਬਗੈਰ ਘੀ ਤੇ ਹੀ ਪਾ ਕੇ।
ਨਾਲ
ਬਗਿਆੜ।
ਆਹ
ਨਾਲ ਨੂੰ ਹੋਵੇ ਮੂਲੀਆਂ, ਹਾ ਹਾ ਹਾ, ਕਿਆ ਬਾਤਾਂ ਹੈ।
ਮੰਮੀ ਇਹਨਾਂ ਨੇ ਤੁਹਾਨੂੰ ਤੰਗ ਕਰਿਆ ਰਵਿੰਦਰ ਨੇ
ਲੈ ਬਥੇਰਾ ਤੰਗ ਕਰਿਆ, ਬਾਂਦਰ ਵਾਂਗੂ ਟੂਸੀਆਂ ਮਾਰਦਾ ਹੁੰਦਾ ਤਾਂ ਆਲੇ ਨੂੰ,
ਮੰਮੀ ਜੀ ਮਲਾਈਆਂ ਖਾ ਖਾ ਕੇ ਐਡਾ ਵੱਡਾ ਹੋਇਆ, ਮੰਮੀ ਨੇ ਕਹਿੰਦਾ ਕਿਆ ਪਤਾ ਮਲਾਈਆਂ।
ਹੈ,
ਬਾਂਦਰ ਵਾਂਗੂ ਟੂਸੀਆਂ ਮਾਰਦਾ ਹੁੰਦਾ।
ਜਿਵੇਂ ਮਨਕੀਰਤ ਮਾਰਦਾ ਉਵੇਂ ਹੀ ਮਾਰਦੇ ਤੇ ਇਹ।
ਹੋਰ ਕਿਆ, ਇੱਕ ਨਹੀਂ ਕਰਦਾ ਤਾ ਤੰਗ ਇਹ। ਛੋਟਾ ਜਿੰਨਾ ਛੋਟਾ ਉਹਨਾਂ ਖੋਟਾ ਹੁੰਦਾ।
ਮੰਮੀ ਜਿੰਨਾ ਲਹੂ ਮੈਂ ਪੀਤਾ ਉਹਨਾਂ ਤਾਂ ਨਹੀਂ ਕਿਸੇ ਨੇ ਵੀ ਪੀਤਾ।
ਨਾ ਤੈਂ ਬਹੁਤ ਪੀਤਾ।
ਹੂੰ
ਉਹ ਮਨਕੀਰਤ ਵੀ ਇੱਕ ਨਹੀਂ ਕਰਦਾ, ਉਹ ਵੀ ਉਹ ਵੀ ਬਹੁਤ ਲਹੂ ਪੀਂਦਾ, ਪੀਟਾ ਜਾ ਰਾੜੇ ਪਾਈ ਜਾਂਦਾ।
ਪੁੱਛਦੇ ਤਾਂ ਆਏ ਆ। ਹਾਂ ਦੱਸ, ਉਹ ਆਪਣੇ ਚਾਚੇ ਪਰ ਗਿਆ, ਹਰ ਗੁਣ ਆਪਣੇ ਬੜੇ ਪਾਪਾ ਪਰ ਗਈ ਆ, ਦੇਖਿਓ।
ਹੋਰ ਹੂੰ
ਹੋਰ ਕਿਆ, ਕਾ ਭਾਜੀ ਨੇ ਵੀ ਕਰਿਆ ਜੀ ਤੰਗ?
ਇਹ ਮੇਰੀ ਚੂਈ, ਦੇਖੀ ਦੇਖੀ ਦੇਖੀ, ਇਹ ਮੇਰੀ ਚੂਈ, ਇਹ ਮੇਰੀ ਚੂਈ, ਇਹ ਮੇਰੀ ਚੂਈ।
ਦੇਖਿਓ ਹੱਸਦੀ ਆ ਲੈ। ਹੈ ਮੰਮੀ, ਭਾਜੀ ਨੇ ਵੀ ਕਰਿਆ ਤੰਗ?
ਹਾਂ, ਉਹਨੇ ਵੀ ਕਰਿਆ, ਉਹਨੇ ਘੱਟ ਕਰਿਆ।
ਅੱਛਾ ਉਹਨੇ ਤੰਗ ਕੱਟੇ।
ਉਹ ਤਾਂ ਪੜਨ ਲੱਗੇ ਵੀ ਨਹੀਂ ਕਰਦਾ, ਤਾਂ ਉਹ ਆਪੇ ਚੱਕ ਕੇ ਝੋਲ ਚੱਲ ਜਾਂਦਾ ਤਾ।
ਹਾਂ
ਇਹ ਜੁੱਤੀਆਂ ਖਾ ਖਾ ਕੇ ਖਾ ਖਾ ਕੇ ਤਾਂ ਸਿਰੇ ਲੱਗਦਾ ਏ।
ਦੱਸ ਜੀ, ਜੇ ਤੁਸੀਂ ਹੁਣ ਪ੍ਰਾਈਵੇਟ ਪੜ੍ਹਾਈ ਕਰਨੀ ਹੋਵੇ ਬੀਏ ਬੂਏ।
ਬਾਈ ਬਾਈ ਫਿਰ ਤਾਂ ਨਾ ਇਹਨੇ ਆਪੇ ਸਾਨ ਕਰ ਲੈ ਜਾਣਾ, ਮੈਨੂੰ ਦੱਸਣਾ ਹੀ ਨਹੀਂ।
ਹਾਂ
ਮੇਰੇ ਬਿੰਗੇ ਧੜਿੰਗੇ ਸੈਨ ਹੁੰਦੇ ਤੇ ਇਹਨੇ ਆਪੇ ਕਰਕੇ ਚੱਲ ਜਾਣਾ।
ਆ ਨਿਆਣਿਆਂ ਮੂਹਰੇ ਨਾ ਗੱਲ ਕਰਿਓ ਆ, ਇਹਨਾਂ ਨੇ ਵੀ ਕਰ ਲਏ ਕਰਨੇ
ਮੈਂ ਤਾਂ ਪਾਪਾ ਜੀ ਦੇ ਵੀ ਹੁਣ ਜੇ ਇੱਕ ਪਾਸੇ ਇੱਕ ਪਾਸੇ ਪਾਪਾ ਜੀ ਕੱਢਣ,
ਇਹ ਮੋਰੇ ਚੋਨੀ, ਆ ਮੋਰੇ ਚੋਨੀ।
ਦੂਜੇ ਪਾਸੇ ਮੈਂ ਸਾਈਨ ਕਰ ਦੂੰਗਾ, ਕੋਈ ਪਛਾਣ ਨਹੀਂ ਸਕਦਾ ਵੀ ਪਾਪਾ ਜੀ ਦੇ ਕਿਹੜੇ ਮੇਰੇ।
ਪਾਪੇ ਦੇ ਪਾਪੇ ਦੇ ਨਿਸ਼ਾਨ ਆ ਕੇ ਕਰ ਦਿੰਦਾ ਵਾ।
ਹੈ ਬਾਪਾ ਜੀ।
ਹੋਰ
ਤਾਂ ਹੀ ਮੈਡਮ ਮੰਮੀ ਨੂੰ ਇਹ ਬੁਲਾਉਂਦੇ ਤੇ ਸਕੂਲ ਚ, ਪਾਪਾ ਜੀ ਨੂੰ ਨਹੀਂ ਤੇ ਬੁਲਾਉਂਦੇ ਹੈਗੇ।
ਨਾ ਨਾ, ਸਾਡੇ ਉਹਨਾਂ ਨੇ ਕਹਿਣਾ ਮੈਡਮਾਂ ਨੇ
ਹੂੰ
ਵੀ ਆਪਣੇ ਡੈਡੀਆਂ ਨੂੰ ਇਹ ਲੈ ਕੇ ਆਇਓ।
ਹੂੰ
ਮੈਡਮਾਂ ਨੂੰ ਆਏ ਹੁੰਦਾ ਵੀ ਡੈਡੀਓ ਸਾਰਿਆਂ ਦੇ ਸਖਤ ਹੁੰਦੇ, ਵੀ ਡੈਡੀਆਂ ਤੇ ਉਹ ਡਰਦੇ ਨਿਆਣੇ।
ਹੈ
ਅਸੀਂ ਖੁਸ਼ ਹੋ ਜਾਂਦੇ ਤਾਂ ਮੈਂ ਤਾਂ ਮੈਂ ਕਿਹਾ ਸ਼ੁਕਰ ਆ ਪਾਪਾ ਜੀ ਨੇ ਕਿਹਾ ਕਿਹਾ ਪਾਪਾ ਜੀ ਕੁਛ ਨਹੀਂ ਕਹਿੰਦੇ ਹੁੰਦੇ।
ਹੂੰ।
ਮੈਂ ਕਿਹਾ ਜੇ ਕਿਤੇ ਆ ਗਈ ਮੰਮੀ ਫੇਰ ਉਹ ਵੀ ਡਾਂਗ ਫਿਰਨੇ।
ਨਹੀਂ ਉੱਠੀ ਬਸ।
ਮੈਂ ਕਿਹਾ ਹਾਂ, ਮੈਂ ਉਰੇ ਆ ਕੇ ਬਾਰ ਮੈਂ ਉਰੇ ਆ ਕੇ ਬਾਰ-ਬਾਰ ਕਹੀ ਜਾਣਾ, ਮੰਮੀ ਪਾਪਾ ਜੀ ਨੇ ਬੁਲਾਇਆ ਤੂੰ ਨਾ।
ਮੰਮੀ ਔਖੀ ਚੱਕ ਕੇ ਮੰਮੀ ਦਾ ਢੱਕਣਾ।
ਹੋਰ ਹੀ ਨੇ ਕਹੀ ਜਾਣਾ ਕੇ।
ਫਿਰ ਮੰਮੀ ਨੇ ਮਾਰਨੀ ਐਂਟਰੀ ਆਪ ਹੈ। ਰਵਿੰਦਰ ਦੇ ਉੜਨੇ ਹੋਸ਼, ਮੰਮੀ ਆ ਗਈ।
ਨਹੀਂ, ਕਿਤੇ ਕਿਤੇ ਤਾਂ ਪਾਪਾ ਨੂੰ ਬੁਲਾਣਾ, ਕਿਤੇ ਕਿਤੇ ਕਹਿ ਦੇਣਾ ਫਿਰ ਆਪਣੀ ਮੰਮੀ ਨੂੰ ਲੈ ਆਏ ਬੁਲਾ ਕੇ।
ਹੂੰ।
ਫੇਰ ਫੇਰ ਮਾਰਦਾ ਤਾ।
ਇਹ ਜਦ ਤੁਸੀਂ ਪੜ੍ਹਦੇ ਤੇ ਜਦ ਵੀ ਸਕੂਲ 'ਚ ਕੜੀ ਚੌਲ ਮਿਲਦੇ ਤੇ ਦਾਲ ਚੌਲ ਏਦਾਂ ਖਾਧੇ ਆ ਤੁਸੀਂ ਵੀ?
ਫੇਰ ਦੱਸਦਾ ਵੀ ਹੁਣ ਜੁੱਤੀਆਂ ਪੈਣੀਆਂ।
ਮਿਲਦੇ ਹੁੰਦੇ ਸੀ।
ਠੀਕ।
ਅਸੀਂ ਕਿਆ ਕਰਨਾ।
ਮਿਲਦੇ ਹੁੰਦੇ ਯਾਰ।
ਹੂੰ।
ਹਾਂ,
ਸਾਡੀ ਵਾਰ ਤੋਂ ਸ਼ੁਰੂ ਹੋਏ ਪਿਆ ਇਹ, ਜਦਾਂ ਹੀ ਚੱਲਦੀ ਇਹ ਉਹ ਸਕੀਮ ਜੀ।
ਹੂੰ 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 ਹੂੰ। ਕੀ ਕਰਨਾ?
ਸਾਨੂੰ ਮੂੰਗਫਲੀਆਂ ਮਿਲਣੀਆਂ, ਕੱਚੀ ਮੂੰਗਫਲੀ ਮਿਲੇ ਕਰਦੀ ਸੀ, ਭੁੰਨਣੀ ਪਏ ਕਰਦੀ ਸੀ ਆਪ।
ਹੂੰ।
ਉਹ ਤੂੰ ਕਿਆ ਕਰਦਾ ਏ?
ਅਸੀਂ ਕਿਆ ਕਰਨਾ, ਜਾਂ ਛੁੱਟੀ ਹੋਣੀ ਸਾਨੂੰ ਮੈਡਮਾਂ ਨੇ ਕਹਿ ਦੇਣਾ ਵੀ ਤੁਸੀਂ ਜਿੰਦੇ ਲਾ ਕੇ, ਇੱਕ ਮੁੰਡੇ ਕੋਲ ਚਾਬੀ ਹੁੰਦੀ ਸੀ, ਫਿਰ ਸਵੇਰੇ ਜਾ ਕੇ ਖੋਲਣੇ ਵੀ। ਜਦ ਪੀਣ ਪੂਣ ਵਾਲਾ ਐਡਾ ਕੋਈ ਸਖਤ ਸਖਤ ਨਹੀਂ ਦਾ ਹੈਗਾ ਕੰਮ ਵੀ ਪੀਣ ਚਾਹੀਦਾ ਹੀ ਹੈ ਜ਼ਰੂਰੀ।
ਹੁੰਦਾ ਨਹੀਂ ਤਾਂ ਹਾਂ। ਹੂੰ।
ਛੋਟੇ ਸਕੂਲ ਦੀ ਗੱਲ ਹੈ ਇਹ, ਉਹ ਪੰਜਵੀਂ ਤੱਕ ਹੁੰਦਾ ਤਾ। ਅਸੀਂ ਕਿਆ ਕਰਨਾ, ਸਾਰੀਆਂ ਮੈਡਮਾਂ ਨੇ ਚੱਲ ਜਾਣਾ, ਸਾਰੇ ਨਿਆਣਿਆਂ ਨੇ ਚੱਲ ਜਾਣਾ, ਅਸੀਂ ਲਾਉਣੇ ਤਾਲੇ। ਮਾ ਮੂੰਗਫਲੀ ਜਿਹੜੀ ਅੰਦਰ ਪਈ ਹੁੰਦੀ ਸੀ ਕੱਚੀ, ਵੰਡਣੇ ਨੂੰ ਨਿਆਣਿਆਂ ਨੂੰ ਦੇ ਤੇਰੇ ਦੀ ਬੈਗ ਮਾ ਭਰ ਭਰ ਕੇ ਮੋਟੀਆਂ।
ਦਸ।
ਆਪਣੇ ਖਾਣੇ ਆਪਣੇ ਝਾੜ ਖਾਣੇ ਜੋਗੀ ਲੈ ਆਣੀ।
ਹੋਰ
ਦਸ।
ਯਾਰ ਯਾਰ ਨਿ- ਨਿਆਣੇ ਹੁੰਦੇ ਨੇ ਜਦ, ਕਿਹੜਾ ਕੋਈ ਉਹ ਤਾਂ ਵੀ ਚੰਗੇ ਮਾੜੇ ਦਾ ਵੀ ਆਹ ਚੰਗਾ ਕੰਮ ਆ ਸਾਡੇ ਵਾਸਤੇ ਆ ਮਾੜਾ।
ਹਾਂ।
ਮੈਂ ਨਿਆਣੇ ਮੱਤ ਹੁੰਦੀ ਸੀ ਆ ਭਾਈ, ਭਰ ਲੈਣੀਆਂ ਮੁੱਠੀਆਂ, ਜੇਬਾਂ ਭਰ ਲੈਣੀਆਂ ਮੂੰਗਫਲੀ ਨਾਲ,
ਹੂੰ। ਤੇ ਤੁਸੀਂ ਭੰਗੜੇ ਭੁੰਗੜਾ ਪਾਇਆ ਕਦੇ ਸਕੂਲ ਟਾਈਮ 'ਚ?
ਕੱਚੀ ਉਹ ਖਾਈ ਜਾਣੀ।
ਮਤਲਬ ਉਹ ਤਾਂ ਚੱਲ ਆਪਾਂ ਵਿਆਹ ਸ਼ਾਦੀ 'ਚ ਪਾਉਣੇ ਆ।
ਨਾ ਹੁਣ ਤਾਂ ਇੱਕ ਦੋ ਛੋਟੇ ਮੋਟੇ ਕੰਪੀਟੀਸ਼ਨ ਦੇ ਉਹ ਕਰੇ ਆ, ਪਰ ਬਾਹਰ ਨਹੀਂ ਕਿਤੇ ਗਏ।
ਅੱਛਾ।
ਕਬੱਡੀ ਖੇਡਣ ਨੂੰ ਗਿਆ ਮੈਂ ਸਕੂਲ ਵਾਸਤੇ।
ਕਬੱਡੀ ਖੇਡਣ ਜਾਂਦਾ ਹੁੰਦਾ ਸਕੂਲ ਚ, ਉਹ ਤਾਂ ਭੰਗੜੇ ਭੁੰਗੜੇ ਤਾਂ ਬਹੁਤ ਘੱਟ ਹੋਏ ਆ।
ਕਬੱਡੀ ਦੀ ਗੇਮ ਚੰਗੀ ਸੀ ਸਾਡੀ, ਇੱਕ ਮੈਂ ਹੁੰਦਾ ਤਾ ਮੁੰਡਾ, ਇੱਕ ਹੋਰ ਹੁੰਦਾ ਤਾ। ਪਰ ਫਿਰ ਹਟ ਹੁਟ ਕੇ ਗਾਹਾਂ ਖੇਲੇ ਨਹੀਂ। ਉਹ ਮੈਡਮ ਮੈਨੂੰ ਹਜੇ ਵੀ ਮਿਲ ਜਾਂਦੀ ਆ ਸਾਡੀ ਜਿਹੜੀ ਫਿਜ਼ੀਕਲ ਵਾਲੀ ਮੈਡਮ ਹੁੰਦੀ ਸੀ, ਉਹ ਕਹਿੰਦੇ ਨੇ ਤੂੰ ਗਾਹਾਂ ਨਹੀਂ ਖੇਲਿਆ, ਰੁੜ ਜਾਣੇ ਜੋਗਿਆ, ਚੰਗਾ ਪਲੇਅਰ ਬਣ ਜਾਣਾ ਤਾਂ।
ਚਲੋ
ਬਸ ਜਦ
ਹੁਣ ਪਲੇਅਰ ਕਿਆ, ਹੁਣ ਬਲੌਗਰ ਬਣ ਗਿਆ।
ਹਾਂ,
ਬਾਬਾ ਜੀ ਨੇ ਕੁਝ ਚੰਗਾ ਹੀ ਸੋਚਿਆ ਵਾ ਹੁੰਦਾ।
ਹਾਂ।
ਚਲੋ ਕੋਈ ਨਹੀਂ, ਚਲੋ ਛਕੋ ਪ੍ਰਸ਼ਾਦਾ, ਫਿਰ ਮਿਲਦੇ ਆ ਅਗਲੇ ਬਲੌਗ 'ਚ ਜੀ।
ਫਿਰ ਪੂਰੀ ਜੀ।
ਤੁਸੀਂ ਨਾ ਭਾਈ ਕੋਈ ਵੀ ਜਾਣ ਲੜਿਆ ਕਰੋ, ਠੀਕ ਹੈ? ਵੈਸੇ ਤਾਂ ਕਿ- ਕਹਿੰਦੇ ਹੁੰਦੇ ਜਿੱਥੇ ਦੋ ਭਾਂਡੇ ਖੜਕਦੇ ਹੁੰਦੇ ਆ, ਮੇਰਾ ਰਵਿੰਦਰ ਮੇਰੇ ਨਾਲ ਜਮਾ ਨਹੀਂ ਲੜਦਾ, ਮੇਰਾ ਗਊ ਆ ਬੰਦਾ ਸਾਡਾ, ਠੀਕ ਹੈ।
ਹੂੰ।
ਓਕੇ ਜੀ, ਫਿਰ ਬਾਏ ਬਾਏ।